ਬੋਈਆ ਸਾਡੇ ਬੋਲ ਦੋ ਸਾਡੇ ਆਉਂਦੇ ਵਿੱਚ ਜੀ ਕੱਲ ਸ਼ਾਮ ਨੂੰ ਚੋਰੀ ਹੋ ਗਈ ਉਹ ਸਿਲਪਰ ਸਾਡੇ ਨਾਲ ਹੋ ਗਈ ਜਿਵੇਂ ਵਿੱਚ ਜਿਮੇ ਵਿੱਚੋਂ ਜਿਲਤੀਸ ਮਾਲ ਲਾ ਕੇ ਰੱਖਤਾ ਚੱਕਣਾ ਭੁੱਲ ਗਏ ਉਹ ਜਿਵੇਂ ਹੁਣ ਇਹਦੀ ਬੈਟਰੀ ਭੁੱਲ ਗਏ ਦਵਾਈ ਭੁੱਲਣ ਲਈ અમારી ਗੁੰਜੀ ਦੀ ਆ ਦਵਾਈ ਭੁੱਲਣ ਲੱਗੇ ਸੀ ਐਲਈਡੀ ਲੱਗੇ ਹੋਏ ਸੀ ਇੱਥੇ ਹੈ ਉਹਦਾ ਸਿਲੰਡਰ ਕੋਈ ਤੁਹਾਨੂੰ ਉਹਨੂੰ ਸਿਲੰਡਰ ਜਿਹੜੇ ਲੈ ਕੇ ਗਏ ਨੇ ਸਪੋਰਟ ਕਿੰਨੇ ਸਿਲੰਡਰ ਲੱਗੇ ਦੋ ਜੀ ਇੱਕ ਆਪਾਂ ਦੇਖ ਲਈਏ ਪਰਦੇ ਕੀ ਆਪਾਂ ਉਹਦੇ ਪੂਰੀ ਤਰ੍ਹਾਂ ਬੰਦ ਹੈਗੀ ਆ ਜਿਹੜੇ ਬੰਦੇ ਨੇ ਹਾਂ ਹਾਂ

ਅਰੇ ਬੂਟ ਦੇਖ ਲੋ ਆਹ ਬੂਟ ਬੂਟ ਲੰਬਾ ਜਿਹਾ ਆਹ ਆਹ T-shirt ਤੇ ਕੀ ਲਿਖਿਆ ਦੇ ਬੈਲੈਂਸ ਬੈਲੰਸ ਕਿ ਬੈਕ ਕਰੀ ਮੜਾ ਬੈਕ ਟਾਈਮ ਵਾਲੇ ਆ ਗਏ ਸਵਰਨ ਦਾਸਪਾਇਦਾ ਮੈਨੇਜਰ ਇਹ ਸਵਰਨ ਉਹ ਆਇਆ ਨੇ 4 ਵਾਲਾ ਮੈਨੇਜਰ ਇਹ ਬੀ ਨਾਲ ਕਿਹੜਾ ਉਹ ਪਤਾ ਨਹੀਂ ਉੱਠ ਖੜਿਆ ਕੋਈ ਤੇਨੂੰ ਆਉਂਦੇ ਆ ਬੱਟਾ ਗਿਆ ਬੜੀ ਅਲੋ ਥੋੜੇ ਪਿੱਛੇ ਕਰੋ ਥੋੜੇ ਪਿੱਛੇ ਕਰੋ ਥੋੜੇ ਪਿੱਛੇ ਕਰੋ ਅਰੇ ਬੂਟ ਦੇਖ ਲੋ ਆਹ ਬੂਟ ਬੂਟ ਲੰਮਾ ਜਿਹਾ ਹੈ ਇਹ ਕਿਹੜੇ ਵਾਜੇ ਨੇ ਉੱਚੀ ਚਾਉਂਦੀ ਆ ਹਾਂ ਉਹ ਬੋਲ ਰਿਹਾ ਆਹ ਟੀ-ਸ਼ਰਟ ਤੇ ਕੀ ਲਿਖਿਆ ਹੈ ਦੇ ਵੈਂਸ ਮੈਨੂੰ ਲੱਗਣ ਕੀ ਲਗਾਇਆ ਬੈਲੈਂਸ ਬੈਲੈਂਸ ਬੈਗ ਕਰੀ ਮੜਾ ਬੈਗ ਵੱਡਾ ਕਿਹੜਾ ਪਿੰਡ ਹੈ ਅਜਗਜੀਤ ਸਿੰਘ ਜੀ ਸੰਗਪੁਰਾ ਪਿੰਡ ਆ ਜੀ ਠੀਕ ਹੈ ਨਾ ਚਾਹੁੰਦਾ ਜਿਹੜੀ ਚੋਰੀ ਮੈਂ ਕਹਿਣਾ ਚਾਹੁੰਦਾ ਇਹ ਦੇਖੋ ਜੀ ਕੰਮ ਤਾਂ ਇਹ ਮਜੇ ਹੋਏ ਬੰਦਿਆਂ ਦਾ ਜਾਂ ਜਾਣ ਨਸ਼ੇੜੀਆਂ ਦਾ ਪਰ ਇਹ ਸਕੂਲ ਨੂੰ ਬਖਣਾ ਚਾਹੀਦਾ ਇੱਕ ਵਿਦਿਆਇਕ ਮੰਦਰ ਆ ਜੀ ਆਪਾਂ ਇੱਥੋਂ ਹੀ ਸਭ ਕੁਝ ਸਿੱਖਦੇ ਆ ਇੱਥੇ ਹੀ ਕਰਦੇ ਆ ਬੱਚਿਆਂ ਦਾ ਪੇਸ਼ੇਤੋਂ ਹੀ ਹੁੰਦਾ ਜੇ ਪੇਸ਼ਵਾਰੀ ਇਹ ਕੱਲਾਂ ਕਰਾਂਗੇ ਆਪਾਂ ਤਾਂ ਇਹ ਚੰਗੀਆਂ ਨਹੀਂ ਹੈਗੀਆਂ ਜੀ ਇਸ ਕਰਕੇ ਕੱਲ ਤੇ ਪ੍ਰਸ਼ਾਸਨ ਨੂੰ ਜ਼ੋਰ ਪਾਉਣਾ ਚਾਹੀਦਾ ਤੇ ਮੈਨੂੰ ਤਾਰਾ ਕਰਨਾ ਚਾਹੀਦਾ। ਨਾਜ਼ੁਕ ਤੰਤ ਗ੍ਰਿਫਤਾਰੀ ਦੀ ਮੰਗ ਕਰਦੇ ਹਾਂ ਉਹਨਾਂ ਦੀ। ਜੈਸ ਸਰ ਜੈਸ ਸਰ। ਹਾਂਜੀ ਮੈਂ ਜੀ ਗੁਰਦੀਪ ਸਿੰਘ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰ ਦੇ ਵਿੱਚ ਬਤੌਰ ਇੰਚਾਰਜ ਆਪਣੀ ਡਿਊਟੀ ਨਿਭਾ ਰਿਹਾ ਹਾਂ। ਸਾਡੇ ਸਕੂਲ ਦੇ ਵਿੱਚ ਕੱਲ 25 ਤਰੀਕ ਨੂੰ ਜੀ ਰਾਤ ਨੂੰ ਅ ਲਗਭਗ 10:30 ਵਜੇ ਚੋਰੀ ਹੋਈ ਆ। ਇਹਦੇ ਵਿੱਚ ਸਾਡੇ ਸਕੂਲ ਦੇ ਸਾਰੇ ਜਿੰਨੇ ਵੀ ਜਿੰਦੇ ਸਾਰੇ ਤੋੜੇ ਗਏ ਨੇ ਉਹ ਤੇ ਸਾਡੀ LED ਤੇ ਦੋ ਸਿਲੰਡਰ ਤੇ ਬਾਕੀ ਹੋਰ ਬਹੁਤ ਸਾਰੇ ਸਮਾਨ ਨਾਲ ਸਾਡੇ ਰਿਕਾਰਡ ਨਾਲ ਛੇੜਛੜ ਕੀਤੀ ਗਈ ਆ ਤੇ ਬਹੁਤ ਸਾਰਾ ਸਮਾਨ ਇਹ ਜਾ ਵੀ ਸੀ ਜਿਹੜਾ ਜਿਵੇਂ ਬੀਬੀ ਐਨ ਐਲ ਦਾ ਲੱਗਿਆ ਹੋਇਆ ਸੀ ਉਹਦੀਆਂ ਬੈਟਰੀਆਂ ਵਗੈਰਾ ਖੋਲ ਲੀਆਂ ਗਈਆਂ ਸੀ ਉਹਨਾਂ ਨੇ ਕੱਢ ਲੀਆਂ ਗਈਆਂ ਸੀ ਪਰ ਉਹ ਚੱਕਣੀਆਂ ਭੁੱਲ ਗਏ ਪਤਾ ਨਹੀਂ ਵੀ ਉਹ ਕੋਈ ਬਾਹਰ ਵੀ ਖਲਾਰੇ ਹੋਏ ਦੀ ਸਮਾਨ ਜਿਵੇਂ ਸਾਡਾ ਸਾਊਂਡ 바 ਸੀ ਉਹ ਵੀ ਖੋਲੀ ਸੀ ਸੀ ਪਰ ਉਹ ਲਿਜਾਣੀ ਭੁੱਲ ਗਏ ਜਿਵੇਂ ਸਾਡੇ ਪਰਦੇ ਲੱਗੇ ਹੋਏ ਸੀ ਉਹ ਪਰਦੇ ਵੀ ਖੋਲ ਕੇ ਖਲਾਰੇ ਪਏ ਸੀ ਕਈ ਪਰਦੇ ਗਾਇਬ ਨੇ ਉਹਦੇ ਜਿਹੜਾ ਸਮਾਨ ਬੰਨ ਕੇ ਲੱਗੇ ਨੇ ਜਾਂ ਕੀ ਲੈ ਕੇ ਗਏ ਨੇ ਇਹ ਹੁਣ ਵੀ ਨਹੀਂ ਪਤਾ ਵੀ ਚਾਰ ਟਾਕਿਆਂ ਦੇ ਪਰਦੇ ਵੀ ਨਹੀਂ ਹੈਗੇ ਕੋਲ ਦੇ ਵਿੱਚ ਕੱਲ ਕਰੀ ਹੈਰਾਨੀਜਨਕ ਮਾਮਲਾ ਕੋਲਾਂ ਦੇ ਵਿੱਚ ਚੋਰੀ ਹੋ ਰਹੀ ਹੈ ਕੀ ਲੱਗਦਾ ਇਹ ਦੇਖੋ ਜੀ ਹੁਣ ਉਹ ਆਏ ਨਹੀਂ ਹੈਗਾ ਵੀ ਪੂਰੇ ਮਜੇ ਹੋਏ ਲੱਗਦੇ ਸੀ ਉਹਨਾਂ ਨੇ ਕੈਮਰਿਆਂ ਦੇ ਤੋਂ ਬਚ ਕੇ ਪਹਿਲਾਂ ਕੈਮਰਿਆਂ ਦੀਆਂ ਸਾਰੀਆਂ ਤਾਰਾਂ ਕੱਟੀਆਂ ਦੇਖੋ ਉਹਨਾਂ ਨੇ ਵੀ ਅਸੀਂ ਕੈਮਰੇ ਵਿੱਚ ਨਾ ਆਈਏ ਮੂਹ ਬਨ ਕੇ ਪਹਿਲਾਂ ਸਾਰੇ ਕੈਮਰੇ ਬੰਦ ਕੀਤੇ ਤਾਰਾਂ ਕੱਟੀਆਂ ਫਿਰ ਕਾਰਵਾਈ ਕੀਤੀ ਹੈ ਇਹ ਬਹੁਤ ਮੰਦਵਾ ਦੀ ਖਬਰ ਆਈ ਕਿਉਂਕਿ ਸਕੂਲ ਦੇ ਵਿੱਚ ਦਾਨੀ ਸੱਜਣਾ ਤੋਂ ਲੈ ਕੇ ਮਸਾ ਸਮਾਨ ਬਣਦਾ ਜੁੜਦਾ ਠੀਕ ਆ ਕੋਈ ਸਰਕਾਰ ਵੱਲੋਂ ਗ੍ਰਾਂਟਾਂ ਆਉਂਦੀਆਂ ਨੇ ਸਮਾਨ ਅਸੀਂ ਖਰੀਦਦੇ ਆ ਜੋ ਹੋਵਾ ਇਸ ਤਰ੍ਹਾਂ ਨੁਕਸਾਨ ਹੋਣਾ ਬਹੁਤ ਮਾੜੀ ਗੱਲ ਆ ਜੀ ਇਹ ਮਤਲਬ ਵੀ ਇਹ ਤੇ ਕੋਈ ਨਾ ਹੋ ਗਈ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਆ ਦੇਖਣਾ ਚਾਹੀਦਾ ਵੀ ਇਹ ਬੰਦੇ ਕੌਣ ਨੇ ਜਾਂ ਕਿਵੇਂ ਨੇ ਵੀ ਇਹਨਾਂ ਦਾ ਕੋਹ ਫੜਤਾਲ ਜ਼ਰੂਰ ਕਰਨੀ ਚਾਹੀਦੀ ਹੈ ਧੰਨਵਾਦ ਹਾਂ ਜੀ ਕੀ ਨਾਮ ਤੁਹਾਡਾ ਕੀੜਾ ਹੈ ਹਾਂ ਜੀ ਮੇਰਾ ਨਾਮ ਨਰਿੰਦਰ ਸਿੰਘ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ ਵਿਖੇ ਮੈਂ ਕਤਾਰ ਟੀਚਰ ਪੜਾ ਰਿਹਾ ਜੀ ਤੇ ਕੱਲ ਸ਼ਾਮ ਨੂੰ ਰਾਤ ਨੂੰ ਕੱਲ ਲਗਭਗ 8:30 ਵਜੇ ਸਕੂਲ ਦੇ ਵਿੱਚ ਚੋਰੀ ਹੋਈ ਹੈ ਜੀ ਅਤੇ ਜਦੋਂ ਅਸੀਂ ਸਵੇਰੇ ਸਕੂਲ ਦੇ ਵਿੱਚ ਆਏ ਆ 7:45 ਕਿਤੇ ਲਗਭਗ ਤਾਂ ਸਕੂਲ ਦੇ ਸਾਰੇ ਜਿੰਦੇ ਨੇ ਜਿਹੜੇ ਉਹ ਖੁੱਲੇ ਸੀਗੇ ਤੇ ਤੋੜੇ ਹੋਏ ਸੀਗੇ ਤੇ ਅੰਦਰ ਤੇ ਜੋ ਸਮਾਨ ਸੀਗਾ ਉਹਦੇ ਵਿੱਚ ਇੱਕ LED ਸਕੂਲ ਦੇ ਵਿੱਚ ਨਹੀਂ ਸੀਗੀ ਸਿਲੰਡਰ ਸੀਗੇ ਉੱਤਰ ਸੂਈ ਦੇ ਵਿੱਚ ਤੇ ਉਹ ਦੋ ਸਿਲੰਡਰ ਉਹ ਗੈਬ ਨੇ ਬਾਕੀ ਲਵਾਰੀਆਂ ਜਿਹੜੀਆਂ ਦਫ਼ਤਰ ਦੀਆਂ ਸੀਗੀਆਂ ਜਾਂ ਉੱਤਰ ਅੰਗਰਵੜੀ ਦੇ ਦਫ਼ਤਰ ਦੇ ਵਿੱਚ ਵੀ ਉੱਤਰ ਜੋ ਲਵਾਰੀਆਂ ਸਾਰੀਆਂ ਖੁੱਲੀਆਂ ਪਈਆਂ ਸਨ ਇਹਦੇ ਸਕੂਲ ਦੇ ਰਿਕਾਰਡ ਨਾਲ ਵੀ ਛੇੜਛਾੜ ਕੀਤੀ ਗਈ ਹੈ ਕੋਈ ਰਜਿਸਟਰ ਵਗੈਰਾ ਵੀ ਲੈ ਕੇ ਗਏ ਨੇ ਹਾਂ ਉਹ ਹੁਣ ਦੇਖ ਕੇ ਪਤਾ ਲੱਗਣਾ ਹਲੇ ਸਾਨੂੰ ਅਸੀਂ ਉਹ ਕਿਉਂਕਿ ਪੁਲਿਸ ਆਉਣ ਤੋਂ ਬਾਅਦ ਅਸੀਂ ਹਲੇ ਛੇੜਛਾੜ ਉਹ ਨਾਲ ਕੁਝ ਨਹੀਂ ਕੀਤਾ ਸੀਗਾ ਹੁਣ ਪੁਲਿਸ ਆ ਕੇ ਗਈ ਆ ਉਸ ਤੋਂ ਬਾਅਦ ਹੁਣ ਦੇਖਾਂਗੇ ਵੀ ਉਹਨਾਂ ਵਿੱਚ ਕਿਹੜਾ ਰਿਕਾਰਡ ਦਾ ਜਿਹੜਾ ਸਮਾਨ ਲੈ ਕੇ ਗਏ ਜਾਂ ਨਹੀਂ ਲੈ ਕੇ ਆਏ ਤੇ ਬਾਕੀ ਹੋਰ ਪਿੰਡ ਦੇ ਸਰਪੰਚ ਸਾਹਿਬ ਨੂੰ ਦੱਸਤਾ ਸੀਗਾ ਉਹ ਵੀ ਆ ਕੇ ਗਏ ਨੇ ਹੋਰ ਪਿੰਡ ਦੇ ਸਾਰੇ ਪਤਵੰਤੇ ਮੈਂਬਰ ਨੇ ਜਿਹੜੋ ਪੰਚਾਇਤ ਮੈਂਬਰ ਉਹ ਸਾਰੇ ਆ ਕੇ ਮੌਕੇ ਦੀ ਜਿਹੜੀ ਉਹ ਦੇਖ ਕੇ ਗਏ ਸਾਰਾ ਕੁਝ ਕੀ ਲੱਗਦਾ ਹੁਣ ਦਿੱਧਿਆ ਜਿਹੜਾ ਮੰਦਿਰ ਆ ਉਹਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਚੋਰਾਂ ਵੱਲੋਂ ਨਸ਼ੇੜੀਆਂ ਦਾ ਕੰਮ ਆ ਜਾ ਬਿਲਕੁਲ ਜੀ ਹੁਣ ਦੇਖੋ ਇੱਕ ਤਾਂ ਪਿੰਡ ਦੇ ਵਿੱਚ ਹਰ ਇੱਕ ਪਿੰਡ ਦੀ ਪ੍ਰੋਬਲਮਾਂ ਨਿਸ਼ੇੜੀਆਂ ਦੀ ਲਗਭਗ ਹਰ ਇੱਕ ਪਿੰਡ ਦੇ ਵਿੱਚ ਹੈ ਕਿ ਨਾ ਕੋਈ ਨਾ ਕੋਈ ਐਦਾ ਉਹਨਾਂ ਦਾ ਵੀ ਕੰਮ ਹੋ ਸਕਦਾ ਹੈ ਇਹ ਬਾਕੀ ਹੁਣ ਜੋ ਕਾਰਵਾਈ ਹੋਗੀ ਉਹ ਤਾਂ ਕਲੀਅਰ ਹੋਗਾ ਵੀ ਇਹ ਕਿਹਨਾਂ ਨੇ ਕੰਮ ਕੀਤਾ ਜੋ ਕੈਮਰੇ ਜੋ ਫੋਟੋਆਂ ਚਾਹੀਆਂ ਨੇ ਉਹਨਾਂ ਤੋਂ ਕਲੀਅਰ ਹੋਏਗਾ ਕਿ ਕਿਹਨਾਂ ਵੱਲੋਂ ਕੰਮ ਕੀਤਾ ਗਿਆ